ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਹਾਲੋਂ ਦੀ ਟੇਸਟੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਸਵਾਦ ਦੇ ਨਾਲ ਨਾਲ ਇਹ ਭੁਰਜੀ ਆਪਣੀ ਸਿਹਤ ਲਈ ਵੀ ਬਹੁਤ ਚੰਗੀ ਹੁੰਦੀ ਹੈ। ਹਾਲੋਂ ਦੀ ਤਾਸੀਰ ਗਰਮ ਹੁੰਦੀ ਹੈ, ਇਸ ਕਰਕੇ ਆਪਾਂ ਨੂੰ ਠੰਡ ਦੇ ਮੌਸਮ ਵਿੱਚ ਇਹ ਭੁਰਜੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਟੇਸਟੀ halo bhurji Recipe ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਭੁਰਜੀ ਨੂੰ ਬਣਾਉਣ ਲਈ ਮੈਂ ਹਾਲੋਂ ਨੂੰ 2-3 ਵਾਰ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ। ਸਾਫ਼ ਕਰਨ ਤੋਂ ਬਾਅਦ ਇਸ ਨੂੰ ਸੂਤੀ ਕੱਪੜੇ ਉੱਪਰ ਪਾ ਕੇ ਇਸ ਉੱਪਰੋਂ ਪਾਣੀ ਚੰਗੀ ਤਰ੍ਹਾਂ ਸੁਕਾ ਲਿਆ। ਹੁਣ ਆਪਾਂ ਹਾਲੋਂ ਨੂੰ ਕੱਟ ਕੇ ਤਿਆਰ ਕਰਾਂਗੇ। ਭੁਰਜੀ ਨੂੰ ਬਣਾਉਣ ਲਈ ਆਪਾਂ ਜਿਹੜੀ ਹਾਲੋਂ ਲੈਣੀ ਹੈ ਉਹ ਜ਼ਿਆਦਾ ਪੱਕੀ ਹੋਈ ਨਹੀਂ ਹੋਣੀ ਚਾਹੀਦੀ, ਆਪਾਂ ਕੱਚੀ ਹਾਲੋਂ ਲੈਣੀ ਹੈ। ਇਸ ਨਾਲ ਟੇਸਟ ਬਹੁਤ ਵਧੀਆ ਆਉਂਦਾ। ਜੇਕਰ ਕਈ ਵਾਰ ਮੋਟੀਆਂ ਡੰਡੀਆਂ ਹੋਣ ਤਾਂ ਆਪਾਂ ਉਹ ਕੱਟਣ ਵੇਲੇ ਕੱਢ ਦੇਣੀਆਂ ਨੇ, ਸਿਰਫ ਆਪਾਂ ਕੱਚੀ ਕੱਚੀ ਹਾਲੋਂ ਹੀ ਕੱਟ ਕੇ ਤਿਆਰ ਕਰਨੀ ਹੈ। ਹਾਲੋਂ ਨੂੰ ਮੈਂ ਸਾਗ ਚੀਰਨ ਵਾਲੀ ਮਸ਼ੀਨ ਨਾਲ ਬਰੀਕ ਬਰੀਕ ਕੱਟ ਲਿਆ। ਇਸ ਵਿੱਚੋਂ ਆਪਾਂ ਮੋਟੀਆਂ ਡੰਡੀਆਂ ਕੱਢ ਦੇਣੀਆਂ ਨੇ, ਉਸ ਨਾਲ ਟੇਸਟ ਵਧੀਆ ਨਹੀਂ ਆਉਂਦਾ। ਹੁਣ ਆਪਾਂ ਸਭ ਤੋਂ ਪਹਿਲਾਂ ਹਾਲੋਂ ਨੂੰ ਭੁੰਨ ਕੇ ਤਿਆਰ ਕਰਾਂਗੇ। ਹਾਲੋਂ ਨੂੰ ਭੁੰਨਣ ਲਈ ਆਪਾਂ ਕੜਾਹੀ ਵਿੱਚ 2 ਚਮਚ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਸਰ੍ਹੋਂ ਦੇ ਤੇਲ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇਲ ਗਰਮ ਹੋ ਗਿਆ, ਹੁਣ ਇਸ ਵਿੱਚ ਆਪਾਂ ਹਾਲੋਂ ਪਾ ਦੇਵਾਂਗੇ। ਹਾਲੋਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਆਪਾਂ ਹਾਲੋਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭਾਵੇਂ ਹੁਣ ਆਪਾਂ ਨੂੰ ਹਾਲੋਂ ਥੋੜ੍ਹੀ ਜ਼ਿਆਦਾ ਲੱਗ ਰਹੀ ਹੈ, ਪਰ ਜਿਵੇਂ ਜਿਵੇਂ ਆਪਾਂ ਭੁੰਨਦੇ ਜਾਵਾਂਗੇ ਇਹ ਘੱਟ ਜਾਵੇਗੀ। ਜਦੋਂ ਆਪਾਂ ਭੁੰਨ ਕੇ ਭੁਰਜੀ ਬਣਾਉਂਦੇ ਹਾਂ ਤਾਂ ਟੇਸਟ ਬਹੁਤ ਵਧੀਆ ਆਉਂਦਾ। ਸੇਕ ਆਪਾਂ ਤੇਜ਼ ਰੱਖਾਂਗੇ। ਤੇਜ਼ ਸੇਕ ਤੇ ਆਪਾਂ ਹਾਲੋਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹਾਲੋਂ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ। ਹਾਲੋਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਿਆ। ਹਾਲੋਂ ਆਪਣੀ ਬਿਲਕੁਲ ਤਿਆਰ ਹੈ। ਹਾਲੋਂ ਨੂੰ ਭੁੰਨਣ ਲਈ ਆਪਾਂ ਨੂੰ 15-16 ਮਿੰਟ ਦਾ ਸਮਾਂ ਲੱਗਿਆ। ਹਾਲੋਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਹਾਲੋਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਿਆ। ਹੁਣ ਆਪਾਂ ਹਾਲੋਂ ਲਈ ਆਲੂ ਮਸਾਲਾ ਬਣਾ ਕੇ ਤਿਆਰ ਕਰਾਂਗੇ, ਜਿਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਕੜਾਹੀ ਵਿੱਚ 2 ਚਮਚ ਸਰ੍ਹੋਂ ਦਾ ਤੇਲ ਪਾ ਦਿੱਤਾ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, 1 ਚਮਚ ਜੀਰਾ ਐਡ ਕਰ ਦੇਵਾਂਗੇ। ਜੀਰੇ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਜੀਰੇ ਨੂੰ ਹਲਕਾ ਜਿਹਾ ਭੁੰਨ ਲਿਆ, ਦੋ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹਲਕਾ ਜਿਹਾ ਭੁੰਨ ਲੈਣਾ।
ਪਿਆਜ਼ ਨੂੰ ਆਪਾਂ ਹਲਕਾ ਜਿਹਾ ਸੌਫਟ ਹੋਣ ਤੱਕ ਭੁੰਨ ਲਵਾਂਗੇ। ਪਿਆਜ਼ ਆਪਣੇ ਹਲਕੇ ਜਿਹੇ ਸੌਫਟ ਹੋ ਗਏ ਨੇ। ਹੁਣ ਇਸ ਵਿੱਚ 1 ਚਮਚ ਬਰੀਕ ਕੱਟੀ ਹੋਈ ਲਸਣ, 1 ਚਮਚ ਬਰੀਕ ਕੱਟਿਆ ਹੋਇਆ ਅਦਰਕ, 2 ਹਰੀ ਮਿਰਚ। ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਵੱਧ ਘੱਟ ਵੀ ਰੱਖ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ 2-3 ਮਿੰਟ ਲਈ ਭੁੰਨ ਲਵਾਂਗੇ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੈ। ਹੁਣ ਆਪਾਂ ਗੈਸ ਦਾ ਸੇਕ ਬਿਲਕੁਲ ਘੱਟ ਕਰ ਦੇਵਾਂਗੇ। ਹੁਣ ਇਸ ਵਿੱਚ ਆਪਾਂ ਮਸਾਲੇ ਐਡ ਕਰ ਦੇਵਾਂਗੇ। 1 ਚਮਚ ਨਮਕ, 1 ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਧਨੀਆ ਪਾਊਡਰ, ਅੱਧਾ ਚਮਚ ਹਲਦੀ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਆਪਾਂ ਇਹਨਾਂ ਨੂੰ 1-2 ਮਿੰਟ ਲਈ ਭੁੰਨ ਲਵਾਂਗੇ। ਮਸਾਲਾ ਆਪਣਾ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਆਪਾਂ 5 ਮੀਡੀਅਮ ਸਾਈਜ਼ ਦੇ ਆਲੂ ਐਡ ਕਰ ਦੇਵਾਂਗੇ। ਆਲੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਮਸਾਲੇ ਵਿੱਚ। ਆਲੂ ਨੂੰ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਗੈਸ ਦਾ ਸੇਕ ਆਪਾਂ ਤੇਜ਼ ਕਰ ਦੇਵਾਂਗੇ। ਤੇਜ਼ ਸੇਕ ਤੇ ਆਲੂ ਨੂੰ ਆਪਾਂ 4-5 ਮਿੰਟ ਲਈ ਭੁੰਨ ਲਵਾਂਗੇ। ਆਲੂ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਤੇਜ਼ ਸੇਕ ਤੇ 5 ਮਿੰਟ ਲਈ ਭੁੰਨ ਲਿਆ। ਜਦੋਂ ਆਪਾਂ ਇਸ ਤਰ੍ਹਾਂ ਭੁੰਨ ਕੇ ਸਬਜ਼ੀ ਬਣਾਉਂਦੇ ਹਾਂ ਤਾਂ ਟੇਸਟ ਬਹੁਤ ਵਧੀਆ ਆਉਂਦਾ। ਹੁਣ ਗੈਸ ਦਾ ਸੇਕ ਆਪਾਂ ਮੀਡੀਅਮ ਕਰ ਦਿੱਤਾ। ਮੀਡੀਅਮ ਸੇਕ ਤੇ ਆਪਾਂ ਇਸ ਨੂੰ ਢੱਕ ਕੇ 5-6 ਮਿੰਟ ਲਈ ਪਕਾ ਲਵਾਂਗੇ। ਆਲੂ ਨੂੰ ਮੈਂ ਮੀਡੀਅਮ ਸੇਕ ਤੇ 6 ਮਿੰਟ ਲਈ ਪਕਾ ਲਿਆ। ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਆਲੂ ਆਪਣੇ ਹਲਕੇ ਜਿਹੇ ਸੌਫਟ ਹੋਣੇ ਸ਼ੁਰੂ ਹੋ ਗਏ ਨੇ। ਆਲੂ ਮਸਾਲਾ ਤਿਆਰ ਕਰਨ ਲਈ ਆਪਾਂ ਪਾਣੀ ਬਿਲਕੁਲ ਵੀ ਨਹੀਂ ਐਡ ਕਰਨਾ। ਜਦੋਂ ਆਪਾਂ ਬਿਨਾਂ ਪਾਣੀ ਸਬਜ਼ੀ ਬਣਾਉਂਦੇ ਹਾਂ ਤਾਂ ਟੇਸਟ ਬਹੁਤ ਵਧੀਆ ਆਉਂਦਾ। ਹੁਣ ਗੈਸ ਦਾ ਸੇਕ ਆਪਾਂ ਬਿਲਕੁਲ ਘੱਟ ਕਰ ਦੇਵਾਂਗੇ। ਸੇਕ ਆਪਾਂ ਘੱਟ ਕਰ ਦਿੱਤਾ। ਹੁਣ ਆਲੂ ਨੂੰ ਆਪਾਂ ਦੁਬਾਰਾ ਢੱਕ ਕੇ ਘੱਟ ਸੇਕ ਤੇ 5-6 ਮਿੰਟ ਲਈ ਹੋਰ ਪਕਾ ਲਵਾਂਗੇ। ਜਿੰਨਾ ਟਾਈਮ ਆਪਣੇ ਆਲੂ ਸੌਫਟ ਨਹੀਂ ਹੁੰਦੇ, ਓਨਾ ਟਾਈਮ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਸੇਕ ਆਪਾਂ ਬਿਲਕੁਲ ਘੱਟ ਰੱਖਣਾ। ਆਲੂ ਨੂੰ ਆਪਾਂ ਘੱਟ ਸੇਕ ਤੇ 5 ਮਿੰਟ ਲਈ ਪਕਾ ਲਏ। ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਆਲੂ ਆਪਣੇ ਸੌਫਟ ਹੋ ਗਏ ਨੇ। ਹੁਣ ਇਸ ਵਿੱਚ ਆਪਾਂ ਭੁੰਨੀ ਹੋਈ Haalo ਐਡ ਕਰ ਦੇਵਾਂਗੇ।
Haalo ਨੂੰ ਆਲੂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। Haalo ਨੂੰ ਆਪਾਂ ਆਲੂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਆਪਾਂ ਮੀਡੀਅਮ ਸੇਕ ਤੇ ਇਸ ਨੂੰ 3-4 ਮਿੰਟ ਲਈ ਹੋਰ ਪਕਾ ਲਵਾਂਗੇ, ਤਾਂ ਜੋ ਸਾਰੇ ਮਸਾਲੇ Haalo ਵਿੱਚ ਚੰਗੀ ਤਰ੍ਹਾਂ ਰਚ ਜਾਣ, ਜਿਸ ਨਾਲ ਟੇਸਟ ਵਧੀਆ ਆਵੇ। Haalo ਨੂੰ ਆਪਾਂ 4 ਮਿੰਟ ਲਈ ਪਕਾ ਲਿਆ। ਹਾਲੋਂ ਦੀ ਭੁਰਜੀ ਆਪਣੀ ਬਣ ਕੇ ਤਿਆਰ ਹੈ। ਭੁਰਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਜਿੰਨੀ ਇਹ ਦੇਖਣ ਵਿੱਚ ਵਧੀਆ ਲੱਗ ਰਹੀ ਹੈ, ਉਨਾ ਹੀ ਇਸ ਦਾ ਟੇਸਟ ਵਧੀਆ ਹੋਵੇਗਾ। ਗਰਮਾ ਗਰਮ ਭੁਰਜੀ ਨੂੰ ਆਪਾਂ ਕਣਕ, ਬਾਜਰੇ, ਮੱਕੀ ਦੀ ਰੋਟੀ, ਪਰੌਂਠੇ ਨਾਲ ਸਰਵ ਕਰ ਸਕਦੇ ਹਾਂ। ਇਸ ਦਾ ਟੇਸਟ ਬਹੁਤ ਵਧੀਆ ਆਵੇਗਾ। ਸਾਰੇ ਇਸ ਨੂੰ ਬਹੁਤ ਪਸੰਦ ਕਰਨਗੇ। ਇਹ ਭੁਰਜੀ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ। ਗਰਮਾ ਗਰਮ ਭੁਰਜੀ ਨੂੰ ਆਪਾਂ ਸਰਵ ਕਰਦੇ ਸਮੇਂ ਇਸ ਉੱਪਰ ਥੋੜਾ ਜਿਹਾ ਮੱਖਣ ਰੱਖ ਦੇਵਾਂਗੇ, ਜਿਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਤੁਸੀਂ ਵੀ ਮੇਰੇ ਤਰੀਕੇ ਨਾਲ ਇੱਕ ਵਾਰ ਇਹ ਭੁਰਜੀ ਜ਼ਰੂਰ ਬਣਾ ਕੇ ਖਾਇਓ, ਸਾਰੇ ਬਹੁਤ ਪਸੰਦ ਕਰਨਗੇ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਜਾਂ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।